ਉੱਪਰ ਲਿਖਿਆ ਕੈਪਸ਼ਨ ਤੁਸੀਂ ਪੜ੍ਹ ਲਿਆ ਦੋਸਤੋ। ਅੱਜ ਇੱਕ ਬਹੁਤ ਵੱਡਾ ਖੁਲਾਸਾ ਇਸ ਵੀਡੀਓ ਦੇ ਜ਼ਰੀਏ ਕਰਦੇ ਹਾਂ ਕਿ ਨੋਟਾਂ ਨੂੰ ਦੁੱਗਣੇ ਤਿੱਗਣੇ ਕਰਨ ਵਾਲਾ ਇੱਕ ਗਰੋਹ ਜਾਂ ਨਕਲੀ ਨੋਟ ਬਣਾਉਣ ਵਾਲਾ ਇੱਕ ਗਰੋਹ ਆਪਣੇ ਏਰੀਏ 'ਚ ਕਿੰਨਾ ਸਰਗਰਮ ਹੈ। ਇੱਥੋਂ ਤੱਕ ਕਿ 10-12 ਪਿੰਡਾਂ ਦੇ ਵੱਖ-ਵੱਖ ਲੋਕਾਂ ਨਾਲ ਇਹ ਧੋਖਾਧੜੀ ਹੋ ਵੀ ਗਈ। ਸ਼ਰਮੋ ਸ਼ਰਮੀ ਜਾਂ ਪੁਲਿਸ ਦੇ ਦਾਅ ਪੇਚਾਂ 'ਚ ਉਲਝਣ ਦੇ ਮਾਰੇ ਉਹ ਇਸ ਗੱਲ ਨੂੰ ਦੱਬ ਗਏ। ਜਿਹੜੇ ਠੱਗੀ ਕਰ ਰਹੇ ਆ, ਉਹ ਵੀ ਨੇੜਲੇ ਪਿੰਡਾਂ ਦੇ ਹੀ ਹੈ, ਬਿਲਕੁਲ ਬਾਈ ਨੇਮ ਵੀ ਪਤਾ ਹੈ ਮੈਨੂੰ। ਪਰ ਜਦੋਂ ਵੀ ਇੰਟੈਲੀਜੈਂਸੀਆਂ ਜਾਂ ਕੋਈ ਵੀ ਸਾਡੇ ਨਾਲ ਸੰਪਰਕ ਕਰਨਗੇ, ਅਸੀਂ ਉਹਨਾਂ ਦਾ ਨਾਮ ਪਤਾ ਹੈ ਜਿਹੜਾ ਉਹ ਜ਼ਰੂਰ ਦੇਵਾਂਗੇ। ਤੇ ਗੱਲ ਮੇਰੇ ਕੋਲੇ ਬਹੁਤ ਚਿਰ ਪਹਿਲਾਂ ਦੀ ਆ ਗਈ ਸੀ ਵੀ ਇਸ ਤਰ੍ਹਾਂ ਜਿਹੜਾ ਹੈਗਾ ਸਾਰਾ ਸਿਸਟਮ ਚੱਲ ਰਿਹਾ, ਪਰ ਉਹਦੀ ਘੋਖ ਕਰਨੀ ਜ਼ਰੂਰੀ ਸੀ, ਕਿਵੇਂ ਉਹ ਝਾਂਸੇ 'ਚ ਫਸਾਉਂਦੇ ਆ। ਉਹ ਸਾਰਾ ਲੰਮੇ ਸਮੇਂ ਤੋਂ ਉਹਦੇ ਪਿੱਛੇ ਲੱਗ ਕੇ ਪਤਾ ਕਰਨ ਤੋਂ ਬਾਅਦ ਅੱਜ ਇਹ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਐਸਐਸਪੀ ਸਾਹਿਬ ਹੈ ਜਿਹੜੇ ਬਠਿੰਡਾ, ਹਰਮਨਵੀਰ ਸਿੰਘ ਗਿੱਲ, ਬੜੇ ਠੋਸ ਬੰਦੇ ਹੈ, ਬੜੇ ਸਖਤ ਹੈ ਇਹੋ ਜਿਹੀਆਂ ਧਾਂਦਲੀਆਂ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਇਹਨਾਂ ਤੇ ਕਾਰਵਾਈ ਜ਼ਰੂਰ ਹੋਊਗੀ। ਹੁਣ ਉਹ ਕਿਵੇਂ ਹੈ ਸਾਰਾ ਪ੍ਰੋਸੀਜਰ ਤੁਹਾਨੂੰ ਸ਼ੀਸ਼ੇ ਵਾਂਗੂ ਸਾਫ਼ ਕਰ ਦਿਆਂਗੇ। ਜਿਨ੍ਹਾਂ ਨਾਲ ਹੋਈ ਹੈ ਉਹ ਵੀ ਜ਼ਰੂਰ ਦੱਸਿਓ, ਜਿਨ੍ਹਾਂ ਨਾਲ ਹੋ ਸਕਦੀ ਹੈ ਉਹ ਬਚਿਓ। ਗੱਲ ਸ਼ੁਰੂ ਕਿੱਥੋਂ ਹੁੰਦੀ ਹੈ ਦੋਸਤੋ, ਕਿਵੇਂ ਕਰਦੇ ਆ ਉਹ ਸਾਰਾ ਕੁਝ? ਇਵਨ ਤੁਹਾਡੇ ਘਰੇ ਬਹਿ ਕੇ ਕਰਕੇ ਜਾਣਗੇ, ਤੁਹਾਡੇ ਘਰੇ ਬਹਿ ਕੇ ਤੁਹਾਨੂੰ ਭਰੀ ਵਾਂਗੂ ਬੰਨ੍ਹ ਦੇਣਗੇ ਤੇ ਤੁਸੀਂ ਆਖੋਗੇ ਕਿ ਯਾਰ ਬਿਲਕੁਲ ਇਹ ਤਾਂ ਸੱਚਾਈ ਹੈ, ਇਹ ਤਾਂ ਨੋਟ ਹੋਣੇ ਹੀ ਦੁੱਗਣੇ ਤਿੱਗਣੇ ਹੋਏ, ਲਓ, ਹੁੰਦਾ ਉਹਦੇ ਚੋਂ ਕੁਝ ਨਹੀਂ। ਤਾਂ ਉਹ ਸ਼ੁਰੂ ਤੋਂ ਸਮਝਾਉਣ ਲੱਗੇ ਆ ਤੁਹਾਨੂੰ। ਇੱਕ ਦੋ ਬੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦੇ ਆ ਜਿਹੜੇ ਇਹ ਲਾਲਚੀ ਹੈ, ਇਹਨਾਂ ਨਾਲ ਸੰਪਰਕ ਕਰੀਏ। ਤੁਹਾਨੂੰ ਕਿਸੇ ਵੀ ਪਬਲਿਕ ਪਲੇਟਫਾਰਮ ਤੇ ਜਾਂ ਕਿਵੇਂ ਵੀ ਤੁਹਾਨੂੰ ਗੱਲਾਂ ਚ ਉਲਝਾ ਕੇ ਤੁਹਾਨੂੰ ਪਾਸੇ ਲਿਜਾਣਗੇ ਉਹ। ਤੁਹਾਨੂੰ ਮੰਨ ਲਓ ਦੋ ਬੰਦੇ ਪਾਸੇ ਲੈ ਗਏ ਤੇ ਉਹਨਾਂ ਨੇ ਆਪਦੀ ਜੇਬ ਚੋਂ ਇੱਕ 500 ਦਾ ਨੋਟ ਕੱਢਿਆ, ਜਿਹੜਾ ਅਸਲੀ ਨੋਟ ਹੈ, ਜਿਹੜੇ ਨੋਟ ਆਪਾਂ ਯੂਜ਼ ਕਰਦੇ ਹਾਂ, ਉਹ ਕੱਢ ਕੇ ਤੁਹਾਡੇ ਹੱਥ 'ਚ ਫੜਾ ਦੇਣਗੇ, ਕਹਿਣਗੇ ਵੀ ਲੈ ਦੱਸ ਇਹਦੇ 'ਚ ਕੀ ਕਮੀ ਹੈ। ਹੁਣ ਜਦੋਂ ਨੋਟ ਹੀ ਅਸਲੀ ਹੈ ਤਾਂ ਉਹਦੇ 'ਚ ਕਮੀ ਕਿਵੇਂ ਹੋਊਗੀ? ਤਾਂ ਉਹ ਨੋਟ ਦੇਖ ਕੇ ਤੁਸੀਂ ਘੋਖ ਪੜਤਾਲ ਕਰਨ ਤੋਂ ਬਾਅਦ ਉਹਨੂੰ ਕਹੋਗੇ ਵੀ ਬਿਲਕੁਲ ਜੀ ਨੋਟ ਤਾਂ ਸਹੀ ਹੈ। ਉਹ ਕਹਿਣਗੇ ਵੀ ਇਹ ਨਕਲੀ ਨੋਟ ਹੈ, ਆਪਣਾ ਕੰਮਕਾਰ ਹੈ, ਆਪਾਂ ਨਕਲੀ ਨੋਟ ਹੈ ਜਿਹੜੇ ਉਹ ਤਿਆਰ ਕਰਦੇ ਹਾਂ, ਦੁੱਗਣੇ ਤਿੱਗਣੇ ਚੌਗਣੇ ਕਰ ਦਿੰਦੇ ਹਾਂ, ਇਹ ਨੋਟ ਵੀ ਤੂੰ ਰੱਖ ਲਾ। ਕਿਉਂਕਿ ਉਹ ਆਪਾਂ ਜਿਵੇਂ ਮੱਝ ਨੂੰ ਚਾਟ ਪਾਉਂਦੇ ਹੁੰਦੇ ਆ, ਉਹ ਪਹਿਲਾਂ ਚਾਟ ਪਾਈ ਜਾਂਦੀ ਹੈ ਕਿ ਰੱਖ ਲਾ ਯਾਰ, ਸਸਤਾ ਹੋਰ ਬਣਾ ਲਾਂਗੇ। ਉਹ ਤੋਂ ਬਾਅਦ ਕੀ ਹੋਊਗਾ ਦੋਸਤੋ, ਤੁਸੀਂ ਆਪਦੇ ਘਰੇ ਜਾਓਗੇ, ਤੁਹਾਡੇ ਦਿਮਾਗ 'ਚ ਕਿਤੇ ਨਾ ਕਿਤੇ ਚੱਲ ਰਿਹਾ ਹੋਊਗਾ ਵੀ ਯਾਰ ਆਪਾਂ 2 ਲੱਖ ਦੇ ਕੇ 4-5 ਲੱਖ ਬਣਵਾ ਲਈਏ, ਤਾਂ ਆਪਾਂ ਕਰੀਏ ਇਹੋ ਜਿਹਾ ਕੁਛ। ਤਾਂ ਫਿਰ ਜਦੋਂ ਘਰੇ ਤੁਸੀਂ ਆਪਦੇ ਕਿਸੇ ਯਾਰ ਮਿੱਤਰ ਨਾਲ ਸਲਾਹ ਕਰੋਗੇ, ਜਾਂ ਯਾਰ ਮਿੱਤਰ ਕੋਲ ਤਾਂ ਆਪਾਂ ਖੈਰ ਨਹੀਂ ਇਹੋ ਜਿਹਾ, ਅਗਲਾ ਕਹਿ ਦਿੰਦਾ ਵੀ ਗੱਲ ਲੀਕ ਆਊਟ ਹੋ ਜੂਗੀ, ਆਪਦੇ ਪਰਿਵਾਰਕ ਮੈਂਬਰਾਂ ਕੋਲੇ ਕਰੋਗੇ ਤਾਂ ਉਹ ਤੁਹਾਨੂੰ ਕਹਿਣਗੇ ਯਾਰ ਕੋਈ ਧੋਖਾਧੜੀ ਨਾ ਹੋ ਜੇ। ਤਾਂ ਤੁਸੀਂ ਫੋਨ ਲਾਓਗੇ ਵੀ ਬਾਈ ਯਾਰ ਹੋਰ ਤਾਂ ਕੋਈ ਚੱਕਰ ਨਹੀਂ, ਸਾਨੂੰ ਡਰ ਹੈ ਵੀ ਤੁਸੀਂ ਯਾਰ ਅਸੀਂ ਤੁਹਾਨੂੰ 2 ਲੱਖ ਰੁਪਈਆ ਫੜਾ ਦਈਏ, ਤੁਸੀਂ ਲੈ ਕੇ ਨਾ ਭੱਜ ਜਾਓ। ਤਾਂ ਉਹ ਕਹਿਣਗੇ ਬਿਲਕੁਲ ਬਈ ਅਸੀਂ ਤੇਰੇ ਘਰੇ ਬਹਿ ਕੇ ਬਣਾ ਦਿੰਦੇ ਹਾਂ ਨੋਟ। ਦੇਖੋ, ਜਦੋਂ ਇਹ ਗੱਲ ਕਹਿਣਗੇ ਤਾਂ ਤੁਹਾਡਾ ਯਕੀਨ 100% ਬਣ ਜਾਣਾ ਵੀ ਬਿਲਕੁਲ ਯਾਰ ਜੇ ਸਾਡੇ ਘਰੇ ਬਹਿ ਕੇ ਬਣਾਉਣਗੇ ਫਿਰ ਤਾਂ ਕੋਈ ਗੱਲ 'ਚ ਲੁਕੋ ਵਾਲੀ ਗੱਲ ਹੀ ਨਹੀਂ ਰਹਿ ਗਈ।
ਇੱਥੋਂ ਸਹੀ ਕਾਰਵਾਈ ਤੁਹਾਡੇ ਨਾਲ ਸ਼ੁਰੂ ਹੋਣੀ ਹੈ। ਤੁਸੀਂ ਉਹਨਾਂ ਨਾਲ ਫੋਨ ਤੇ ਸੰਪਰਕ ਕਰ ਲਓਗੇ ਵੀ ਭਾਈ ਤੂੰ ਐਂ ਕਰ, 2 ਦਿਨਾਂ ਨੂੰ ਸਾਡੇ ਕੋਲੇ ਆ ਜਾ। ਉਹ ਕਹਿਣਗੇ ਜੀ ਬਿਲਕੁਲ, 2 ਨੂੰ ਨਹੀਂ ਆਇਆ ਜਾਣਾ, 3 ਜਾਂ 4 ਨੂੰ ਆਵਾਂਗੇ, ਕਿਉਂਕਿ ਫਿਰ ਪ੍ਰੋਫੈਸ਼ਨਲ ਬੰਦੇ ਆ ਤਾਂ ਉਹ ਇਸ ਤਰ੍ਹਾਂ ਸ਼ੋਅ ਕਰਨਗੇ ਵੀ ਅਸੀਂ ਵਿਹਲੇ ਨਹੀਂ। ਉਹ 2-3 ਦਿਨਾਂ 'ਚ ਤੁਹਾਡੇ ਕੋਲੇ ਆਉਣਗੇ। 2 ਜਣੇ ਹੋਣਗੇ ਉਹ ਗੱਡੀ ਤੇ ਜਾਂ ਮੋਟਰਸਾਈਕਲ ਤੇ, ਇੱਕ ਤੁਹਾਡੇ ਘਰ ਕੋਲੇ ਉਤਰ ਜੂ, ਇੱਕ ਅੱਗੇ ਲੰਘ ਜੂ। ਹੁਣ ਤੁਸੀਂ ਵੈਸੇ ਹੀ ਪੁੱਛ ਲਓਗੇ ਵੀ ਇਹ ਬੰਦਾ ਕੌਣ ਸੀ। ਉਹ ਕਹਿੰਦੇ ਵੀ ਤੂੰ ਨਾ ਪੁੱਛ, ਕਿਉਂਕਿ ਤੁਹਾਡੇ ਗਵਾਂਢ 'ਚ ਫਲਾਨਾ ਬੰਦਾ ਹੈ ਨਾ ਜਿਹੜਾ, ਜਾਂ ਤੁਹਾਡੇ ਅਗਲੇ ਪਿੰਡ ਫਲਾਨਾ ਹੈ ਜਿਹੜਾ, ਕਿਸੇ ਮਤਲਬ ਵਧੀਆ ਬੰਦੇ ਦਾ ਨਾਮ ਲੈ ਕੇ, ਉਹਨਾਂ ਦੇ ਵੀ ਅਸੀਂ ਕਾਫੀ ਚਿਰ ਤੋਂ ਕੰਮ ਕਰਦੇ ਹੁੰਦੇ ਹਾਂ, ਤੁਹਾਨੂੰ ਤਾਂ ਦੱਸਿਆ ਨਹੀਂ ਹੋਣਾ ਉਹਨਾਂ ਨੇ, ਇਹ ਉਹਨਾਂ ਦੇ ਤਿਆਰ ਕਰਨ ਚੱਲਿਆ ਤੇ ਮੈਂ ਤੁਹਾਡੇ ਕਰੂੰਗਾ। ਉਹਨਾਂ ਕੋਲੇ ਉਸ ਟਾਈਮ ਇੱਕ ਬੈਗ ਹੋਊਗਾ ਤੇ ਉਹ ਤੁਹਾਡੇ ਘਰੇ ਬੈਠ ਜਾਣਗੇ। ਹੁਣ ਉਹ ਘਰੋਂ ਇੱਕ ਪੇਪਰ ਕੱਟ ਕੇ ਲਿਆਏ ਹੋਏ ਹੁੰਦੇ ਆ ਨੋਟਾਂ ਦੇ ਆਕਾਰ ਦੇ, ਗੁੱਟੀ ਟਾਈਪ, ਜਿਵੇਂ ਆਪਾਂ ਕਹੀਏ ਫੋਟੋ ਸਟੇਟ ਵਾਲੇ ਪੇਪਰ ਹੈ ਜਿਹੜੇ A4 size ਦੇ, ਉਹ ਪਹਿਲਾਂ ਹੀ ਕੱਟ ਕੇ ਉਹ ਆਪਦੇ ਕੋਲ ਲੈ ਕੇ ਆਏ ਹੁੰਦੇ ਆ, ਜਿਹਦੇ ਤੋਂ ਉਹਨਾਂ ਨੇ ਸ਼ੋਅ ਕਰਨਾ ਵੀ ਇਹਦੇ ਤੋਂ ਤੁਹਾਡੇ ਨੋਟ ਛਾਪਣੇ ਆ। ਤਾਂ ਦੋਸਤੋ ਉਹ ਡੱਬਾ ਹੈ ਜਿਹੜਾ ਉਹ ਬਾਹਰ ਕੱਢਣਗੇ, ਤੁਹਾਨੂੰ ਇਹ ਸ਼ੋਅ ਕੀਤਾ ਜਾਊਗਾ ਵੀ ਇਹ ਡੱਬੇ 'ਚ ਆਪਦੇ ਨੋਟ ਰੱਖ ਦਿਓ, ਉਹਦੇ 'ਚ ਸਪਰਿੰਗ ਸਪਰੁੰਗ ਦੇਸੀ ਜੁਗਾੜ ਬਣਾਇਆ ਹੁੰਦਾ, ਉਹ ਵੀ ਸਾਰਾ ਦੱਸੂਗਾ ਕਿਵੇਂ ਹੈ। ਤੇ ਤੁਹਾਡੇ ਨੋਟ ਹੈ ਜਿਹੜੇ ਅਸੀਂ ਤਿਆਰ ਕਰਕੇ ਤੁਹਾਨੂੰ ਹੁਣੇ ਹੀ ਦੇ ਦਿੰਦੇ ਹਾਂ। ਤੁਸੀਂ ਜੀ 2 ਲੱਖ ਰੁਪਇਆ ਤੁਹਾਡੇ ਤੋਂ ਉਸ ਡੱਬੇ 'ਚ ਜਿਹੜੀ ਗੁੱਟੀ ਹੈ ਪਵਾ ਲੈਣਗੇ। ਤੇ ਉਹ ਡੱਬਾ ਹੁਣ ਹੈ ਕੀ, ਉਹ ਦੱਸਣ ਲੱਗਿਆ ਮੈਂ ਤੁਹਾਨੂੰ। ਉਹ ਡੱਬਾ ਕੀ ਹੈ, ਇੱਕ ਲੱਕੜ ਦਾ ਫਰੇਮ ਹੈ ਸਨਮਾਈਕੇ ਦਾ, ਉਹਦੇ 'ਚ ਨੀਚੇ ਪਟਾਸ਼ ਭਰੀ ਹੋਈ ਹੈ, ਮਤਲਬ ਮਾੜੀ ਕੁਆਲਿਟੀ ਦਾ ਬਰੂਦ ਭਰਿਆ ਹੋਇਆ, ਜਿਹਦੇ ਨਾਲ ਕੋਈ ਬਾਹਲਾ ਵੱਡਾ ਨੁਕਸਾਨ ਨਾ ਹੋਵੇ ਪਰ ਫਲੇਮੇਬਲ ਹੋਵੇ, ਅੱਗ ਫੜਦਾ ਹੋਵੇ। ਉਹਦੇ ਉੱਪਰ ਇੱਕ ਸ਼ੀਸ਼ਾ, ਉਹਦੇ ਨੀਚੇ ਇੱਕ ਸ਼ੀਸ਼ਾ, ਉੱਪਰ ਉਹਦੇ ਉਹੀ ਕੱਟੇ ਹੋਏ ਕਾਗਜ਼ ਦੇ ਜਿਹੜੇ ਟੁਕੜੇ ਹੈ ਗੁੱਟੀ ਬਣਾਈ ਹੋਈ ਉਹ ਰੱਖਣਗੇ ਤੇ ਉੱਪਰ ਤੁਹਾਡੇ ਵਾਲੇ ਪੈਸੇ ਰੱਖ ਦੇਣਗੇ। ਤੇ ਉੱਪਰ ਉਹ ਜੋ ਵੀ ਰੰਗ ਰੁੰਗ ਤੇ ਹੋਰ ਸਪਰਿੰਗ ਵਗੈਰਾ ਮਤਲਬ ਤੁਹਾਨੂੰ ਸ਼ੋਅ ਕਰਨ ਲਈ ਬਣਾਇਆ, ਉਹਦੇ ਚੋਂ ਤੁਹਾਡਾ ਨੋਟ ਬੰਦ ਕਰਕੇ ਤੁਹਾਡੇ ਨਾਲ ਹੀ ਬਹਿ ਜਾਣਗੇ, ਕਹਿਣਗੇ ਵੀ ਇਹਨੂੰ ਥੋੜ੍ਹਾ ਜਿਹਾ ਸਮਾਂ ਲੈਂਦੀ ਹੈ ਮਸ਼ੀਨ। ਉਹ ਤੋਂ ਬਾਅਦ ਤੁਹਾਡੇ ਨੋਟ ਹੈ ਜਿਹੜੇ ਉਹ ਤਿਆਰ ਹੋਣੇ ਸ਼ੁਰੂ ਹੋ ਜਾਣਗੇ। ਤਾਂ ਹੁਣ ਤੁਹਾਡੇ ਮਨ 'ਚ ਕੋਈ ਵਹਿਮ ਨਹੀਂ ਹੋਊਗਾ ਕਿ ਯਾਰ ਆਹ ਡੱਬਾ ਆ ਪਿਆ, ਸਾਹਮਣੇ ਮੇਰੇ ਇਹ ਬੈਠੇ ਹੈ, ਤਾਂ ਕੋਈ ਇਹਦੇ 'ਚ ਵਲਫੇਰ ਵਾਲੀ ਗੱਲ ਤਾਂ ਰਹਿ ਨਹੀਂ ਗਈ। ਹੁਣ ਤੁਹਾਡੇ ਨਾਲ ਆਮ ਗੱਲਾਂ ਕਰ ਰਹੇ ਆ ਉਹ, ਤੁਹਾਨੂੰ ਤੁਹਾਡੇ ਬੈਠਿਆਂ ਤੋਂ ਉਹਨਾਂ ਨੂੰ ਇੱਕ ਫੋਨ ਆਊਗਾ। ਫੋਨ ਤੋਂ ਇਸ ਤਰ੍ਹਾਂ ਗੱਲ ਕਰਨਗੇ, ਅੱਛਾ ਉਹ ਯਾਰ ਤੂੰ ਖਰਾਬ ਨਾ ਕਰਦੀਂ, ਹਾਂ ਹਾਂ ਮੈਂ ਆ ਜਾਂਦਾ, ਕੋਈ ਨਹੀਂ ਮੈਂ ਆ ਜਾਂਦਾ ਯਾਰ, ਤੂੰ ਗਲਤ ਕਰ ਲਿਆ। ਜੋ ਫੋਨ ਕੱਟਣਗੇ ਤਾਂ ਆਪਾਂ ਉਹਨਾਂ ਨੂੰ ਪੁੱਛਾਂਗੇ ਵੀ ਬਈ ਕੀ ਗੱਲ ਹੋ ਗਈ ਯਾਰ, ਤਾਂ ਉਹ ਕਹਿਣਗੇ ਵੀ ਜਿਹੜਾ ਬੰਦਾ ਨਹੀਂ ਆਪਾਂ ਨੂੰ ਉਤਾਰ ਕੇ ਗਿਆ ਸੀ ਯਾਰ, ਉਹ ਜਿਹੜਾ ਤੁਹਾਡੇ ਫਲਾਨਿਆਂ ਦੇ ਬਣਾ ਰਿਹਾ ਉਹ ਹਜੇ ਕੱਚਾ ਹੈ ਬੰਦਾ ਸਾਡਾ, ਉਹ ਨੋਟ ਨਾ ਖਰਾਬ ਕਰ ਲਏ, ਤੁਹਾਡੇ ਆ ਪਏ ਆ ਯਾਰ, ਮੈਂ ਕਿਹਾ ਉਹਨਾਂ ਦਾ ਮਾੜਾ ਜਿਹਾ ਜਾਇਆ ਵਾਂ। ਤੁਸੀਂ ਆਖੋਗੇ ਬਈ ਯਾਰ ਇਹ ਤਾਂ ਕਿਵੇਂ, ਤਾਂ ਉਹ ਕਹੂਗਾ ਵੀ ਡੱਬਾ ਤੁਹਾਡੇ ਕੋਲ ਹੀ ਪਿਆ, ਸਾਹਮਣੇ ਪਿਆ ਤੁਹਾਡੇ, ਪਰ ਇਹਨੂੰ ਹਜੇ ਤੁਸੀਂ ਕੁਛ ਵੀ ਛੇੜਛਾੜ ਨਾ ਕਰਿਓ, ਨਹੀਂ ਨੋਟ ਖਰਾਬ ਹੋ ਜਾਣਗੇ, 6-7 ਲੱਖ ਦੀ ਸਾਡੀ ਮਸ਼ੀਨ ਹੈ।
ਇਹਦੇ ਵਿੱਚ ਵਿੱਚ ਉਹ ਤੁਹਾਡੇ ਤੋਂ ਪਾਣੀ ਮੰਗਾ ਸਕਦੇ ਆ, ਤੁਹਾਡੇ ਤੋਂ ਫੋਨ ਦਾ ਚਾਰਜਰ ਮੰਗਾ ਸਕਦੇ ਆ, ਕੁਝ ਵੀ ਮੰਗਾਉਣਗੇ ਤਾਂ ਉਹ ਡੱਬਾ ਚੱਕ ਕੇ ਉਹਨਾਂ ਨੇ ਆਪਦੇ ਬੈਗ 'ਚ ਰੱਖਣਾ ਤੇ ਸੇਮ ਐਜ਼ it is ਦਾ ਬਣਾਇਆ ਹੋਇਆ ਡੱਬਾ ਬਾਹਰ ਰੱਖਣਾ। ਹੁਣ ਤੁਸੀਂ ਸਮਝ ਗਏ, ਉਹ ਜਿਹੜਾ ਡੱਬਾ ਪੈਸਿਆਂ ਵਾਲਾ ਉਹ ਆਪਦੇ ਕੋਲੇ ਰੱਖ ਲਿਆ, ਐਜ਼ it is ਜਮਾਂ ਉਹਦੇ ਬਰਾਬਰ ਦੀ ਬਣਤਰ ਦਾ ਜਿਹੜਾ ਡੱਬਾ ਉਹ ਬਾਹਰ ਰੱਖਤਾ। ਉਹਦੇ 'ਚ ਬਸ ਇੱਕ ਨੋਟ ਨਹੀਂ ਹੋਣਗੇ, ਕਾਗਜ਼ ਉਹਦੇ 'ਚ ਵੀ ਉਵੇਂ ਚਿਣੇ ਹੋਏ, ਥੱਲੇ ਬਰੂਦ ਭਰਿਆ ਹੋਇਆ, ਸਾਰਾ ਕੁਝ ਉਹਦੇ ਜਿਹੜਾ ਹੈਗਾ ਪਟਾਸ਼ ਪਟੂਸ਼ ਵਾਲਾ ਉਵੇਂ ਰੱਖ ਗਏ ਤੇ ਸੋਥੋਂ ਉਹ ਨਿਕਲ ਗਏ। ਤੇ ਤੁਹਾਨੂੰ ਕਹਿ ਜਾਣਗੇ ਕਿ ਬਈ ਅਸੀਂ 15-20 ਮਿੰਟ ਜਾਂ ਘੰਟੇ ਅੱਧੇ ਘੰਟੇ 'ਚ ਆ ਗਏ, ਓਨਾ ਚਿਰ ਤੁਸੀਂ ਬੈਠੇ ਰਹੋ, ਆ ਕੇ ਕਰਦੇ ਹਾਂ। ਤਾਂ ਤੁਹਾਡੇ ਮਨ 'ਚ ਕੋਈ ਡਰ ਨਹੀਂ ਹੋਊਗਾ ਕਿ ਡੱਬਾ ਯਾਰ ਪੈਸਿਆਂ ਵਾਲਾ ਆਪਣੇ ਕੋਲੇ ਹੀ ਪਿਆ, ਸਾਹਮਣੇ ਪਿਆ। ਹੁਣ ਉਹ ਤਾਂ ਆਉਣੇ ਨਹੀਂ, ਉਹ ਬੰਦਿਆਂ ਨੇ ਕਦੇ ਨਹੀਂ ਮੁੜਨਾ। ਤੁਸੀਂ ਘੰਟੇ ਬਾਅਦ ਉਹਨਾਂ ਨੂੰ ਫੋਨ ਲਾਉਂਗੇ ਕਿ ਬਾਈ ਜੀ ਆ ਜਾਂਦੇ ਯਾਰ, ਉਹ ਤਾਂ ਬਹੁਤ ਚਿਰ ਹੋ ਗਿਆ ਪਿਆ ਨੂੰ। ਤਾਂ ਉਹ ਅੱਗੋਂ ਸ਼ੌਕ ਹੋ ਕੇ ਕਹਿਣਗੇ, ਉਹ ਯਾਰ ਬਾਈ ਵੀ ਮੈਨੂੰ ਤਾਂ ਕੋਈ ਕੰਮ ਪੈ ਗਿਆ, ਤੇ ਤੁਸੀਂ ਐਂ ਕਰੋ ਯਾਰ, ਪੜ੍ਹੇ ਲਿਖੇ ਬੰਦੇ ਹੋ, ਗੈਸ ਔਨ ਕਰ ਲਓ, ਅੱਗ ਮਚਾ ਲਓ ਤੇ ਇਹਨੂੰ ਹੌਲੀ ਹੌਲੀ ਸੇਕ ਦਵਾਓ, ਬਾਹਲਾ ਨਾ ਦਵਾਇਓ, ਨਾਰਮਲ ਜਾਓ। ਤੁਸੀਂ ਬੜਾ ਸਲੋ ਤੇ ਗੈਸ ਕਰਕੇ ਉਹਨੂੰ ਐ ਪੋਲਾ ਪੋਲਾ ਜਦੋਂ ਸੇਕ ਦਵਾਓਗੇ, ਉਹ ਹੁਣ ਥੱਲੇ ਜਿਹੜਾ ਕੱਚ ਹੈ ਉਹਨੇ ਗਰਮ ਹੋ ਕੇ ਬਰੂਦ ਨੇ ਜਾਂ ਪਟਾਸ਼ ਨੇ, ਫਲੇਮੇਬਲ ਚੀਜ਼ ਹੈ, ਅੱਗ ਫੜਨੀ ਹੈ। ਉਹ ਜਦੋਂ ਅੱਗ ਫੜੂਗਾ ਤਾਂ ਉਹ ਛੋਟਾ ਜਿਹਾ ਪਟਾਕਾ ਪੈ ਕੇ ਉਸ ਚੀਜ਼ ਨੂੰ ਅੱਗ ਲੱਗ ਜਾਣੀ ਹੈ। ਤੁਸੀਂ ਇੱਕੇਦਮ ਹਫੜਾ ਦਫੜੀ 'ਚ ਫੋਨ ਕੱਢੋਗੇ, ਫੋਨ ਲਾਉਂਗੇ ਬਈ ਯਾਰ ਸਾਥੋਂ ਤਾਂ ਆਹ ਕੰਮ ਹੋ ਗਿਆ, ਤਾਂ ਉਹ ਅੱਗੋਂ ਤੁਹਾਡੇ ਗਲ ਪੈ ਜਾਣਗੇ ਕਿ ਬਈ ਸਾਡੇ ਤਾਂ 7 ਲੱਖ ਦੀ ਮਸ਼ੀਨ ਸੀਗੀ, ਤੁਸੀਂ ਤਾਂ ਯਾਰ ਲੱਖ ਰੁਪਇਆ ਪਾਇਆ ਸੀ ਜਾਂ 2 ਲੱਖ ਪਾਇਆ, ਸਾਢੇ 7 ਲੱਖ ਦੀ ਮਸ਼ੀਨ ਤੁਸੀਂ ਮਚਾਤੀ। ਜਦੋਂ ਮਸ਼ੀਨ ਤੁਸੀਂ ਖੋਲ੍ਹ ਕੇ ਜਾਂ ਬਾਅਦ 'ਚ ਦੇਖੋਗੇ, ਉਹਦਾ ਜਿਹੜਾ ਕਚਰਾ ਬਚਿਆ ਹੋਊਗਾ ਉਹਦੇ 'ਚ ਤੁਹਾਨੂੰ ਲੱਗੂਗਾ ਵੀ ਨੋਟ ਸਾਡੇ ਤਾਂ ਮੱਚ ਗਏ, ਹਾਲਾਂਕਿ ਉਹਦੇ 'ਚ ਤਾਂ ਨੋਟ ਤਾਂ ਹੈ ਹੀ ਨਹੀਂ ਸੀ, ਉਹ ਨੋਟ ਦੇ ਬਰਾਬਰ ਦੇ ਕਾਗਜ਼ ਕੱਟੇ ਹੋਏ ਸੀ। ਤਾਂ ਉਹ ਬੰਦੇ ਕਈ ਵਾਰੀ ਇਸ ਗੱਲ ਨੂੰ ਐਂ ਦੱਬ ਗਏ ਵੀ ਯਾਰ ਆਪਾਂ ਅਗਲੇ ਦਾ 6-7 ਲੱਖ ਦਾ ਨੁਕਸਾਨ ਕਰਤਾ, ਹਾਲਾਂਕਿ ਉਹ ਤਾਂ 500 ਰੁਪਏ ਦਾ ਵੀ ਉਹਨਾਂ ਦਾ ਸਾਰਾ ਨੁਕਸਾਨ ਨਹੀਂ ਹੋਇਆ ਤੇ ਤੁਹਾਡਾ ਜਿਹੜਾ ਲੱਖ 2 ਲੱਖ 3 ਲੱਖ ਹੈ ਉਹ ਉੱਡ ਗਿਆ। ਫਿਰ ਬਹੁਤ ਲੋਕ ਇਸ ਗੱਲ ਤੋਂ ਚਕਰਾ ਜਾਂਦੇ ਆ ਕਿ ਯਾਰ ਪੁਲਿਸ ਕੋਲੇ ਕੰਪਲੇਂਟ ਕਰਾਂਗੇ ਤਾਂ ਪੁਲਿਸ ਆਖੂ ਵੀ ਤੁਸੀਂ ਸਾਲਿਓ ਲਾਲਚੀ ਬੰਦੇ ਸੀ, ਤੁਸੀਂ ਲੱਖ ਦਾ 5 ਲੱਖ ਭਾਲਦੇ ਸੀ, ਤੁਸੀਂ ਵੀ ਕਿਤੇ ਨਾ ਕਿਤੇ ਇਨਵੋਲਵ ਹੋ ਇਸ ਕੰਮ 'ਚ। ਤਾਂ ਸਿਰਫ ਇਸ ਗੱਲ ਦੇ ਡਰ 'ਚੋਂ ਲੋਕ ਬੋਲ ਨਹੀਂ ਰਹੇ। ਮੇਰੇ ਨੇੜੇ ਤੇੜੇ ਦੇ ਪਿੰਡਾਂ ਦੇ ਵਧੀਆ ਬੰਦੇ ਜਿਨ੍ਹਾਂ ਨੂੰ ਮੈਂ ਸੋਚ ਨਹੀਂ ਸਕਦਾ ਸੀ, ਉਹਨਾਂ ਨਾਲ ਵੀ ਇਹ ਹੋਇਆ ਹੋਇਆ। ਉਹਨਾਂ ਨੇ ਨਹੀਂ ਮੈਨੂੰ ਦੱਸਿਆ, ਮੇਰੇ ਤੋਂ ਤਾਂ ਗੱਲਾਂ ਲੋਕਾਂ ਤੋਂ ਹੀ ਆਈਆਂ, ਜਾਂ ਜਿਹੜੇ ਅਸੀਂ ਆਪਦੀ ਪੈਰਵਾਈ ਭਾਲਦੇ ਫਿਰਦੇ ਸੀ ਬਹੁਤ ਚਿਰ ਦੇ, ਉੱਥੋਂ ਆਈਆਂ। ਬੰਦੇ ਕਿਹੜੇ ਆ ਉਹ ਪਤਾ ਹੈ, ਕਿਵੇਂ ਕਰ ਰਹੇ ਆ ਉਹ ਦੱਸਤਾ ਤੁਹਾਨੂੰ। ਜੇ ਹਜੇ ਵੀ ਭਾਈ ਤੁਸੀਂ ਨਹੀਂ ਸੰਭਲਣਾ ਤਾਂ ਫਿਰ ਤੁਹਾਡੀ ਇੱਛਾ ਹੈ, ਪਰ ਇੰਟੈਲੀਜੈਂਸੀਆਂ ਜ਼ਰੂਰ ਇਸ ਗੱਲ ਤੇ ਗੌਰ ਕਰਨ, ਕਿਉਂਕਿ ਧਾਂਦਲੀ ਹੈ ਜਿਹੜੀ ਇਹ ਵਧੀ ਜਾਂਦੀ ਹੈ ਤੇ ਬਹੁਤ ਲੋਕਾਂ ਨਾਲ ਹੋਊਗੀ। ਧੰਨਵਾਦ ਦੋਸਤੋ।